ਤੂੰ ਉਹਦੇ ਕੋਲ ਕੀ ਲੈ ਕੇ ਆਇਆ? ਸਾਈਕਲ?
ਹਾਂ।
ਕਿ ਰਫਲ?
ਇੱਕ ਸਾਈਕਲ, ਇੱਕ ਤਾਂ ਮੈਂ
ਕਰਤਾਰ ਸਾਨੂੰ ਅੱਜ ਜਾਣਾ ਮਾਸੀ ਸਾਡੀ ਵਾਪਸੀ, ਅੱਜ ਕਰਤਾਰ ਰੋਣ ਲੱਗ ਗਿਆ। ਹੈਂ, ਜਾਓ ਨਾ।
ਇੱਕ ਸੀ ਇੱਕ ਆਬੇ ਤੋਂ ਬੁਬਲਾ, ਇੱਕ ਸੀ ਗੰਜੀ ਤੋਂ ਬੁਬਲਾ।
ਇੱਕ ਕੀ ਲੈ ਕੇ ਆਏ ਸੀ?
ਇੱਕ ਵੱਡੀ ਗੋਲੀ ਲੈ ਗੰਜੇ ਤੋਂ।
ਹਾਂ।
ਇੱਕ ਨਿੱਕੀ ਗੋਲੀ ਗੰਜੇ ਤੋਂ। ਇੱਕ ਆਬੇ ਤੋਂ।
ਇੱਕ ਨਿੱਕੀ ਗੋਲੀ ਲੈ ਕੇ ਆਏ ਸੀ? ਨਹੀਂ, ਸਾਈਕਲ ਨਹੀਂ ਲੈ ਕੇ ਆਏ ਸਾਈਕਲ?
ਲੈ ਕੇ ਆਇਆ ਵੱਡੀ।
ਉਹ ਕਿੱਥੇ ਆ?
ਉਹ ਗਰਾਜ ਚ।
ਉਹ ਹੁਣ ਗੰਜੇ ਨੂੰ ਦਿੱਤੀ ਆ? ਗੰਜਾ ਆਪ ਚਲਾਉਂਦਾ ਹੁੰਦਾ ਸਾਈਕਲ?
ਹੈਂ?
ਗੰਜਾ ਆਪ ਚਲਾਉਂਦਾ ਸੀ ਸਾਈਕਲ?
ਨਹੀਂ, ਮੈਨੂੰ ਦਿੱਤੀ।
ਨਹੀਂ, ਪਹਿਲਾਂ ਗੰਜੇ ਦੀ ਸਾਈਕਲ ਸੀ, ਉਹ ਆਪ ਚਲਾਉਂਦਾ ਹੁੰਦਾ ਸੀ ਉਹਨੂੰ।
ਹਾਂ।
ਉਹ ਤਾਂ ਐਡਾ ਵੱਡਾ ਸਾਈਕਲ, ਨਿੱਕੀ ਜਿਹੀ ਸੀ।
ਹਾਂ, ਉਹ ਵੱਡੀ ਸਾਈਕਲ ਚਲਾਉਂਦਾ ਉਹਦਾ।
ਵੱਡੀ ਚਲਾਉਂਦਾ ਉਹ?
ਹਾਂ, ਦੇਖੋ, ਏਡੇ ਦੂਰ ਉਹ ਕਿਉਂ ਰੱਖਿਆ ਉਹ?
ਉਹ ਤਾਂ ਪਾਰਸਲ ਵਾਲੇ ਖੜੇ ਆ। ਪਾਰਸਲ ਲੈ ਕੇ ਆਏ ਆ ਨਾ ਉਹ ਚ, ਹਨਾ? ਪਾਰਸਲ ਚ ਕੀ ਹੁੰਦਾ ਏ?
ਕੁਛ ਨਹੀਂ।
ਕੁਛ ਵੀ ਨਹੀਂ ਹੁੰਦਾ? ਖਾਲੀ ਦੇ।
ਤੇ ਕਹਿੰਦਾ ਸੁੱਤਿਆ ਹੋਇਆ ਜੀ। ਹੈਂ? ਲੈ ਜੀ, ਹਮ ਬਾਅਦ ਚ ਲੈ ਜੀ।
ਨਾਨੀ ਲੈ ਜਾਓ ਇਹਦੇ ਨੂੰ।
ਨਾਨੀ ਨੂੰ ਲੈ ਕੇ ਜਾਂਦੇ ਆ ਇਹਦੇ ਨੂੰ।
ਲੈ ਜਾ ਨਾਨੀ ਨੂੰ।
ਚਲੋ ਭਾਈ। ਇੱਥੇ ਆਓ, ਖਿੱਚਾਂ ਫੋਟੋ।
ਫੇਰ ਆ ਜਾਓ, ਹੁਣ ਪਾਦੇ ਛੁੱਟੀਆਂ ਨੂੰ।
ਹਾਂ, ਇਹੀ ਗੱਲ ਕੰਮ ਤੋਂ ਲੱਗਿਆ ਹੋਇਆ ਸੀ ਆ ਕੇ।
ਆ ਜੱਟ ਤਾਂ ਕਿੱਥੇ ਰਹਿਣਾ ਹੈ? ਜੱਟ ਦਾ। ਉਹ ਤਾਂ ਆਪੇ ਗਾੜੀ ਲੈ ਕੇ ਆ ਗਿਆ।
ਵਾਪੇ ਸ੍ਰੇਸ਼ਟ ਸਵਾਰੇ ਜਨ ਨਾਨਕ ਆਪੇ ਆਪ ਸਭ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੁਰਦੁਆਰਾ ਸਾਹਿਬ ਆਏ ਸੀਗੇ ਕਿਉਂਕਿ ਅੱਜ ਸਾਡੀ ਫਲਾਈਟ ਆ ਰਾਤ ਦੀ 7:45 ਵਜੇ ਦੀ। ਤੇ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਹੁਣ ਅਸੀਂ ਚੱਲੇ ਆਂ ਘਰ ਨੂੰ, ਹੁਣ ਜਾਵਾਂਗੇ ਏਅਰਪੋਰਟ ਨੂੰ। ਸਰਦਾਰ ਠੀਕ ਆ? ਛੱਡੇਗਾ ਸਾਨੂੰ? ਨਾਲ ਚੱਲੇਗਾ ਸਾਡੇ?
ਕਿੱਥੇ?
ਏਅਰਪੋਰਟ। ਜਹਾਜ਼ ਦਿਖਾਵਾਂਗੇ ਤੈਨੂੰ, ਠੀਕ ਆ? ਵੱਡੇ ਵੱਡੇ।
ਮੈਂ ਤਾਂ ਆਪੇ ਦੇਖ ਲੈਂਦਾ ਹੁੰਦਾ।
ਆਪੇ ਦੇਖ ਲੈਂਦਾ ਹੁੰਦਾ?
ਹਾਂ।
ਸਾਨੂੰ ਪਤਾ ਹੀ ਨਹੀਂ, ਸਾਨੂੰ ਪਤਾ ਨਹੀਂ ਸੀ।
ਆਪੇ ਕਿਵੇਂ ਦੇਖ ਲੈਂਦਾ?
ਹਾਂ, ਮੈਨੂੰ ਦਿਖ ਜਾਂਦੇ ਨੇ।
ਤੈਨੂੰ ਕਿਵੇਂ ਦਿਖਦੇ ਨੇ?
ਜਦੋਂ ਮੈਂ ਉੱਥੇ ਜਾਣਾ ਹੈ, ਉੱਥੇ ਮੈਨੂੰ ਪਹਿਲਾਂ ਵਾਰੀ ਦਿਖਦੇ ਹੈਗੇ ਸੀ।
ਹੈਂ?
ਹਾਂ।
ਅੱਛਾ।
ਹਾਂ।
ਮੈਨੂੰ ਤਾਂ ਦਿਖਦੇ ਨਹੀਂ ਆਪੇ, ਮੈਨੂੰ ਦਿਖਾਉਣੇ ਪੈਂਦੇ ਨੇ।
ਉੱਥੇ ਪਾਰਕ 'ਚ ਬਹੁਤ ਹੁੰਦੇ ਨੇ, ਹਨਾ? ਪਾਰਕ 'ਚ ਜਿੱਥੇ ਖੇਡਦੇ ਹੁੰਦੇ ਆਪਾਂ, ਉੱਥੇ ਕਿੰਨੇ ਉੱਡਦੇ ਹੁੰਦੇ ਨੇਗੇ।
ਹਾਂ।
ਪਾਰਕ 'ਚ ਜਿੱਥੇ ਤੂੰ ਖੇਡਣ ਜਾਂਦਾ ਨਾ। ਹਾਂ। ਜਾਂਦੇ ਜਾਂਦੇ ਅਸੀਂ ਕਿ ਹਰਲੀਨ ਤੋਂ ਕਾਫੀ ਪੀ ਲਈ ਟਿਮ ਵਾਲਿਆਂ ਦੀ।
ਨਾਨੀ।
ਵੀਰੇ
ਪਿੱਛੇ ਮੰਮੀ ਜਾਂਦੀ ਸੀ ਅੱਗੇ।
ਅੱਛਾ, ਗੱਡੀ ਦੇਖੀ ਉਹ ਭੈਣੇ, ਗੱਡੀ ਲੰਘ ਗਈ, ਕਹਿੰਦਾ ਮੰਮੀ ਦੀ।
ਅੱਛਾ, ਦੇਖ ਲਈ ਮੈਂ।
ਚੱਲ ਰਲਦੇ ਆ ਉਹਦੇ ਨਾਲ ਪਰ
ਉਹ ਤੇਰੀ ਦੇਖ ਲਿਆ ਤਾਂ ਹੈ ਮੰਮਾ ਨੂੰ ਗੱਡੀ ਜਾਂਦੇ ਨੂੰ ਹੈ।
ਹਨਾ, ਉੱਧਰ ਜਾਣਾ ਏਅਰਪੋਰਟ ਰੋਡ ਕਰੇ ਹਨਾ। ਇਹ ਬਹੁਤ ਚਲਾਕ ਆ, ਗੱਡੀ ਦੀ ਇਹਨੂੰ ਬਹੁਤ ਪਛਾਣ ਆ। ਉਹ ਭਾਰਤ ਦਾ ਵਿਆਹ ਤੇ ਉਹਨਾਂ ਨੂੰ ਗੱਡੀ ਦੇਤੀ ਅਸੀਂ ਉਹਨਾਂ ਨੂੰ।
ਪਛਾਣਾ ਗੱਡੀ ਤੈਨੂੰ ਆਪਣੀ ਦੀ?
ਕਹਿੰਦਾ ਪਾਪਾ ਆਪਣੀ ਗੱਡੀ ਕਾਹਤੋਂ ਲਈ ਫਿਰਦੇ ਨੇ ਇਹ?
ਆਪਣੀ ਗੱਡੀ ਦੀ ਪਛਾਣਾ ਤੈਨੂੰ ਕਰਤਾਰ ਹੈ? ਉਹ ਕਰਤਾਰ, ਗੱਡੀ ਦੀ ਪਛਾਣਾ ਤੈਨੂੰ?
ਤਾਂ ਹੀ ਤਾਂ ਕਹਿੰਦਾ ਮੰਮੀ ਚੱਲੀ।
ਚਲੋ ਪੀਓ ਕਾਫੀ ਭਾਈ।
ਮੈਂ ਤਾਂ ਹੁਣ ਲਿਖਾ ਕੇ ਪਾ ਦੀ ਫੋਨ 'ਚ ਪਾਈ ਆ, ਮੈਂ ਉਹਨਾਂ ਨੂੰ ਉਹ ਦਿਖਾ
ਲਓ ਜੀ, ਪਹੁੰਚ ਗਏ ਏਅਰਪੋਰਟ ਤੇ, ਡਿਪਾਰਚਰ ਵਾਲੀ ਸਾਈਡ ਤੇ।
ਪਹੁੰਚ ਤਾਂ ਗਏ ਫਿਰ
ਨਹੀਂ ਆਈ, ਪਹੁੰਚ ਤਾਂ ਗਏ। ਆਹੋ, ਸਹੀ ਤਾਂ ਹੈ, ਐਵੇਂ ਮੈਨੂੰ ਗਲਤ ਦਿਖਾਈ ਜਾਂਦਾ।
ਹਾਂ, ਸਹੀ ਆ ਗਏ, ਸਹੀ ਆ ਗਏ, ਸਹੀ ਹੈ, ਸਹੀ
ਇੱਕ ਮਿੰਟ ਤੇ ਆ ਗਏ ਹੁਣ।
ਓਕੇ, ਹੁਣ ਮੈਨੂੰ ਪਾਰਕਿੰਗ ਦੇਖਣ ਦੋ।
ਹੈ, ਸਹੀ ਹੈ। Good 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 good.
ਕਿੱਟ ਕੇ ਡਾਰੇ ਸੀ ਕੋਈ ਜਾ
Kartar ਪਹੁੰਚ ਗਏ ਓਏ, ਜਹਾਜ਼ ਦੇਖਿਆ ਹੈ?
ਕੋਈ ਜਾਣਨਾ ਨਾ ਆਉਣ ਵਾਲਾ।
ਕਿੰਨੇ ਸੀ?
ਯਾਰ, ਮੈਨੂੰ ਪਾਰਕਿੰਗ ਕਿੱਥੇ ਆ?
ਬਹੁਤ।
ਤੂੰ ਤਾਂ ਹਲੇ
ਲੈਣ ਆ ਗਿਆ ਸੀ। ਦੋ ਚਾਹੀਦੀਆਂ ਹੋਣੀਆਂ ਘੱਟੋ ਘੱਟ ਕਿ ਤਿੰਨ?
ਦੋ ਲੈ ਲਓ।
ਹਾਂ, ਦੋ ਤੇ ਆਜੂ ਸਮਾਨ।
ਰੋਡ ਤਾਂ ਲਵਾਂ, ਰੋਡ ਨਾਲ ਤਾਂ ਰੋਡ ਲਾਂਗੇ। ਇਹਨਾਂ ਦੇ ਤਾਂ ਉਹੀ ਮੇਨ ਨੇਗੇ।
ਹਾਂ, ਚਲੋ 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 ਚਲੋ,
ਉਹ ਕੱਢਿਓ।
ਆਜੋ ਕਰਾਂ ਚੱਲੇ ਅੱਜ ਵਾਪਸ ਅਸੀਂ। ਜੀ ਕਰਦਾ ਜਾਣ ਨੂੰ?
ਨਾ।
ਜਵਾਕ ਛੱਡ ਕੇ ਜਾਣ ਨੂੰ ਜੀ ਨਹੀਂ ਕਰਦਾ ਹਨਾ?
ਜੀ ਨਹੀਂ ਕਰਦਾ, ਮਜਬੂਰੀਆਂ ਨੇ।
ਤੇ ਫੜਨਾ ਇਹਨੇ। ਹਾਏ ਪਾਪਾ ਕਨੀ ਜਾ, ਪਾਪਾ ਕਨੀ ਆ ਬੇਟਾ, ਹੁਣ ਤੇ ਪਾਪਾ ਕਨੀ ਜਾ, ਉਹਦੀ ਵੀਡੀਓ ਬਣਾ। ਪਾਪਾ ਕਨੀ ਜਾ।
ਕਿੰਨੀ ਕਹਿ ਰਹੇ ਹੋ ਬਾਜੀ?
ਹਾਂਜੀ, ਪਹੁੰਚ ਗਏ ਅਸੀਂ ਕਾਰਟ ਦੇ ਵਿੱਚ ਆ ਹੁਣ ਤੇ ਜਾ ਰਹੇ ਹਾਂ ਅੱਗੇ। ਸਾਨੂੰ ਲੈ ਕੇ ਜਾ ਰਹੇ ਹਾਂ ਜਿਸ ਤੋਂ ਸਾਡਾ ਪਲੇਨ ਹੋਊਗਾ, ਮਤਲਬ ਗੇਟ ਹੋਊਗਾ ਜਹਾਜ਼ ਐਂਟਰੀ ਵਾਸਤੇ। ਹਾਂਜੀ, ਵੇਟ ਕਰ ਰਹੇ ਹਾਂ ਬੈਠੇ ਜਹਾਜ਼ ਦੀ ਅਸੀਂ ਹੁਣ। ਤੇ ਬੈਠਣ ਵਾਲਾ ਏਰੀਆ ਬੜਾ ਵਧੀਆ ਬਣਾਇਆ ਹੋਇਆ ਨਾ ਚਲੇ, ਬੜਾ ਸ਼ਾਨਦਾਰ ਆ। ਵੈਸੇ ਪੂਰਾ ਵਧੀਆ ਏਰੀਆ ਬਣਾਇਆ ਹੋਇਆ ਬੈਠਣ ਲਈ, ਚਾਰਜਿੰਗ ਪੋਰਟ ਵਗੈਰਾ ਸਾਰਾ ਕੁਝ ਲੱਗਿਆ ਹੋਇਆ। ਬਸ ਘੰਟੇ ਕੁ ਤੱਕ ਜਹਾਜ਼ 'ਚ ਬਿਠਾ ਦੇਣਗੇ ਮੈਨੂੰ ਲੱਗਦਾ ਇਹ। ਫਿਰ 7:40 ਤੇ ਜਹਾਜ਼ ਚੱਲ ਪਊਗਾ ਸਾਡਾ। ਇਹ 79 ਦੋਨਾਂ ਦੀ
ਹੂੰ।
ਹੈਂ? ਬਸ ਫਿਰ ਠੀਕ ਆ, ਇਹੀ ਸਹੀ ਆ।
ਇਹ ਤੇ ਮੈਸੇਜ ਹੋਰ ਆ ਜਾਂਦਾ।
ਉਹ ਤੇ ਹੋਰ ਮੈਸੇਜ ਆ, ਹਾਂ ਇਹ ਤੇ ਹੋਰ ਆ ਹਨਾ। ਕੋਈ ਨੀ, ਪੁੱਛ ਲੈਂਦੇ ਹਾਂ, ਕੋਈ ਆਵੇ ਤਾਂ ਅਸੀਂ ਉਹ ਆਪਾਂ ਨੂੰ ਉਹਨਾਂ ਨੇ ਨਾਲ ਦੀ ਨਾਲ ਹੀ ਦੱਸ ਦੇਣਾ ਹਨਾ। ਕੋਈ ਨੀ, ਫਿਰ ਤਾਂ ਕੀ ਹੋ ਗਿਆ, ਆਪਾਂ ਨੂੰ ਕਿਹੜਾ ਸਮਝ ਨਹੀਂ ਆਉਂਦੀ। ਹਾਂਜੀ, ਲਾਈਨ 'ਚ ਲੱਗ ਗਏ ਅਸੀਂ ਅੰਦਰ ਜਾਣ ਲਈ।
ਇੱਧਰ ਬੈਠੇ ਸੀ ਪਹਿਲਾਂ ਅਸੀਂ। ਹਾਂਜੀ, ਲੱਗ ਗਏ ਲਾਈਨ 'ਚ ਹੀ ਅੱਗੇ ਜਾਣ ਲਈ। ਬੋਰਡਿੰਗ ਚੈੱਕ ਹੋ ਗਈ ਸਾਡੀ। ਆਹ ਖੜਾ ਜਹਾਜ਼ ਇੱਧਰ, ਲਾਈਨ 'ਚ ਲੱਗ ਗਏ। ਹਾਂਜੀ, ਚੱਲੇ ਜੀ ਜਹਾਜ਼ ਹੁਣ। ਬਸ ਉਹ ਸਾਹਮਣੇ ਜਹਾਜ਼ ਆ, ਪਤਾ ਵੀ ਨੀ ਲੱਗਣਾ ਕਦੋਂ ਐਂਟਰ ਕਰ ਗਏ। ਐਂਟਰ ਕਰਨ ਲੱਗੇ ਜਹਾਜ਼ 'ਚ। ਚੱਲ ਪਿਆ ਜਹਾਜ਼ ਸਾਡਾ, ਪੈਕ ਹੋ ਰਿਹਾ ਹਾਲੇ। ਇੱਧਰ ਰੋਟੀ ਆ ਗਈ ਸੀ, ਰੋਟੀ ਖਾ ਰਹੇ ਸੀਗੇ। ਚੌਲ ਆਏ ਨੇ, ਦਾਲ ਸੀਗੀ, ਇੱਕ ਸਬਜ਼ੀ ਸੀ ਪਤਾ ਨਹੀਂ ਕਾਹਦੀ, ਨਾਲ ਥੋੜਾ ਸਲਾਦ ਆ ਖੀਰਿਆਂ ਦਾ, ਦਹੀਂ ਦੁਹੀਂ ਪਾਇਆ ਹੋਇਆ ਵਿੱਚ, ਤੇ ਪਲੱਸ ਇੱਕ ਉਹ ਛੋਲੇ ਜਿਹੇ ਨੇਗੇ, ਮਤਲਬ ਉਬਾਲੇ ਜਿਹੇ ਹੋਏ, ਉਹ ਵੀ ਸਲਾਦ ਜਿਹਾ ਬਣਿਆ ਹੋਇਆ। ਅਸੀਂ ਬਾਹਰ ਨਿਕਲ ਗਏ ਪਲੇਨ 'ਚ।